ਕੀ ਕਦੇ ਤੁਹਾਨੂੰ ਮਹਿਸੂਸ ਹੋਇਆ ਕਿ ਤੁਹਾਡੇ ਕੋਲ ਦਿਲ ਵਿੱਚ ਬੇਅੰਤ ਸੁਪਨੇ ਹਨ, ਪਰ ਜਦੋਂ ਉਹਨਾਂ ਨੂੰ ਬਿਆਨ ਕਰਨ ਦਾ ਸਮਾਂ ਆਉਂਦਾ ਹੈ, ਤੁਹਾਡੀ ਆਵਾਜ਼ ਹੀ ਤੁਹਾਡੀ ਸਭ ਤੋਂ ਵੱਡੀ ਦੁਸ਼ਮਣ ਬਣ ਜਾਂਦੀ ਹੈ? ਕਿੰਨੇ ਹੀ ਲੋਕ ਗਿਆਨ ਦੇ ਖਜ਼ਾਨੇ ਨਾਲ ਭਰੇ ਪਏ ਹਨ, ਟੈਲੈਂਟ ਨਾਲ ਭਰਪੂਰ, ਅੰਦਰੋਂ ਅੰਦਰ ਲੱਖਾਂ ਵਿਚਾਰ ਰੱਖਦੇ ਹਨ, ਪਰ ਸਿਰਫ ਇੱਕ ਕਮਜ਼ੋਰੀ ਕਰਕੇ ਉਹ ਕਦੇ ਅੱਗੇ ਨਿਕਲ ਨਹੀਂ ਪਾਉਂਦੇ, ਬੋਲਣ ਦੀ ਕਲਾ ਕਰਕੇ। ਤੇ ਫਿਰ ਇੱਕ ਹੋਰ ਕਿਸਮ ਦੇ ਲੋਕ ਵੀ ਹਨ, ਜੋ ਦੋ ਲਫ਼ਜ਼ ਬੋਲਦੇ ਹਨ ਤੇ ਪੂਰੀ ਭੀੜ ਚੁੱਪ ਹੋ ਜਾਂਦੀ ਹੈ। ਉਹ ਕੁਝ ਖਾਸ ਨਹੀਂ ਬੋਲਦੇ, ਪਰ ਜਿੰਨਾ ਕੁਝ ਬੋਲਦੇ ਹਨ, ਸਿੱਧਾ ਦਿਲ ਵਿੱਚ ਉਤਰ ਜਾਂਦਾ ਹੈ। ਕੀ ਤੁਸੀਂ ਕਦੇ ਸੋਚਿਆ, ਇਹ ਫਰਕ ਕਿਉਂ? ਕਿਹੜੀ ਜਾਦੂਈ ਤਾਕਤ ਹੈ ਉਹਨਾਂ ਦੀ ਆਵਾਜ਼ ਵਿੱਚ? ਕੀ ਉਹ ਜਨਮ ਤੋਂ ਹੀ ਬੋਲਣਾ ਜਾਣਦੇ ਸਨ, ਜਾਂ ਫਿਰ ਬੋਲਣ ਦੀ ਤਾਕਤ ਸਿੱਖੀ ਜਾ ਸਕਦੀ ਹੈ? ਇਮੇਜਿਨ ਕਰੋ, ਤੁਸੀਂ ਇੱਕ ਮੀਟਿੰਗ ਵਿੱਚ ਹੋ, ਤੁਹਾਡਾ ਆਈਡੀਆ ਸਭ ਤੋਂ ਵਧੀਆ ਹੈ, ਪਰ ਇੱਕ ਹੋਰ ਬੰਦਾ ਜੋ ਥੋੜ੍ਹੀ ਬੋਲਣ ਦੀ ਕਲਾ ਜਾਣਦਾ ਹੈ, ਉਹ ਤੁਹਾਡੇ ਵਿਚਾਰ ਨੂੰ ਤੁਹਾਡੇ ਤੋਂ ਵਧੀਆ ਤਰ੍ਹਾਂ ਪੇਸ਼ ਕਰਦਾ ਹੈ ਤੇ ਤਾੜੀਆਂ ਉਸ ਨੂੰ ਮਿਲਦੀਆਂ ਹਨ, ਇਨਾਮ ਉਸ ਨੂੰ ਮਿਲਦਾ ਹੈ, ਮੌਕਾ ਉਸ ਨੂੰ ਮਿਲਦਾ ਹੈ। ਹੁਣ ਸੋਚੋ, ਜੇ ਤੁਹਾਡੀ ਆਵਾਜ਼ ਵੀ ਉਹ ਤਾਕਤ ਰੱਖਦੀ ਜੋ ਦਿਲਾਂ ਤੱਕ ਉਤਰ ਸਕੇ, ਤੁਸੀਂ ਕਿੱਥੇ ਹੋ ਸਕਦੇ ਸੀ ਅੱਜ? ਦੋਸਤੋ, ਦੁਨੀਆ ਸੁਣਦੀ ਸਿਰਫ ਉਦੋਂ ਹੀ ਹੈ ਜਦੋਂ ਤੁਸੀਂ ਬੋਲਣਾ ਸਿੱਖ ਜਾਂਦੇ ਹੋ। ਗਿਆਨ ਹੋਣਾ ਜ਼ਰੂਰੀ ਹੈ, ਪਰ ਗਿਆਨ ਨੂੰ ਸਹੀ ਤਰੀਕੇ ਨਾਲ ਪੇਸ਼ ਕਰਨਾ, ਇਹੀ ਸਫਲਤਾ ਦੀ ਕੁੰਜੀ ਹੈ। ਇੱਕ ਬੋਲਿਆ ਹੋਇਆ ਵਾਕ, ਇੱਕ ਸਹੀ ਆਵਾਜ਼ ਦਾ ਟੋਨ, ਇੱਕ ਠੀਕ ਠਹਿਰਾਓ ਕਿਸੇ ਦੀ ਜ਼ਿੰਦਗੀ ਬਦਲ ਸਕਦੇ ਹਨ, ਕਿਸੇ ਦਾ ਕਰੀਅਰ ਬਣਾ ਸਕਦੇ ਹਨ, ਕਿਸੇ ਦੇ ਮੌਕੇ ਖੋਲ੍ਹ ਸਕਦੇ ਹਨ। ਤੇ ਚੇਤਾਵਨੀ ਸੁਣੋ, ਜੋ ਬੋਲਣਾ ਨਹੀਂ ਸਿੱਖਦਾ, ਜੋ ਆਪਣੇ ਟੈਲੈਂਟ ਨੂੰ ਆਵਾਜ਼ ਨਹੀਂ ਦੇ ਸਕਦਾ, ਉਸ ਦੀ ਜ਼ਿੰਦਗੀ ਚੁੱਪਚਾਪ ਬੀਤ ਜਾਂਦੀ ਹੈ। ਉਹ ਮਹਾਨਤਾ ਦੇ ਯੋਗ ਹੁੰਦਾ ਹੋਇਆ ਵੀ ਗੁਮਨਾਮ ਰਹਿ ਜਾਂਦਾ ਹੈ। ਕਿਉਂਕਿ ਹਕੀਕਤ ਇਹ ਹੈ, ਦੁਨੀਆ ਦਿਲਾਂ ਨੂੰ ਜਿੱਤ ਕੇ ਚੱਲਣ ਵਾਲਿਆਂ ਦੀ ਹੈ, ਨਾ ਕਿ ਚੁੱਪਚਾਪ ਬੈਠ ਕੇ ਸਭ ਕੁਝ ਸਹਿਣ ਵਾਲਿਆਂ ਦੀ। ਤੇ ਜੇ ਤੁਸੀਂ ਸੋਚਦੇ ਹੋ ਕਿ ਬੋਲਣਾ ਮਤਲਬ ਜ਼ੋਰ-ਜ਼ੋਰ ਨਾਲ ਬੋਲਣਾ ਹੈ, ਲੋਕਾਂ ਨੂੰ ਪ੍ਰਭਾਵਿਤ ਕਰਨ ਲਈ ਵੱਡੇ-ਵੱਡੇ ਸ਼ਬਦ ਵਰਤਣੇ ਹਨ, ਤਾਂ ਤੁਹਾਡੀ ਸੋਚ ਗਲਤ ਹੈ। Power of Speaking ਸ਼ੋਰ ਨਹੀਂ, ਸੱਚਾਈ ਹੈ। ਸਪੀਕਿੰਗ ਜ਼ੁਬਾਨ ਦਾ ਖੇਡ ਨਹੀਂ, ਇਰਾਦੇ ਦੀ ਤਾਕਤ ਹੈ। ਬੋਲਣ ਦਾ ਮਤਲਬ ਵਾਦ-ਵਿਵਾਦ ਨਹੀਂ, ਦਿਲਾਂ ਨੂੰ ਜੋੜਨਾ ਹੈ। ਜੇ ਬੋਲਣ ਦੇ ਅੰਦਰ ਸੱਚਾ ਤਜਰਬਾ ਹੋਵੇ, ਆਵਾਜ਼ ਵਿੱਚ ਯਕੀਨ ਹੋਵੇ, ਜਜ਼ਬੇ ਵਿੱਚ ਅੱਗ ਹੋਵੇ, ਤਾਂ ਤੁਸੀਂ ਇੱਕ ਸ਼ਬਦ ਵੀ ਬਿਨਾਂ ਅਤੀ ਸਿਆਣਾ ਬਣੇ, ਸਮਝਦਾਰ ਬਣੇ, ਆਪਣੀ ਗੱਲ ਨੂੰ ਪ੍ਰਭਾਵਿਤ ਕਰ ਸਕਦੇ ਹੋ। ਅੱਜ ਇਸ ਵੀਡੀਓ ਦੇ ਵਿੱਚ ਅਸੀਂ ਖੋਲ੍ਹਾਂਗੇ ਉਹ ਅੱਠ ਰਾਜ਼, ਜਿਹੜੇ ਤੁਹਾਡੀ ਆਵਾਜ਼ ਨੂੰ ਸਿਰਫ ਬੋਲਣ ਵਾਲੀ ਨਹੀਂ, ਪ੍ਰਭਾਵ ਛੱਡ ਜਾਣ ਵਾਲੀ ਬਣਾ ਦੇਣਗੇ।
ਪਰ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਸਵਾਲ ਦੇ ਰਿਹਾ ਹਾਂ। ਕੀ ਤੁਸੀਂ ਸਿਰਫ ਬੋਲਣ ਵਾਲੇ ਬਣਨਾ ਚਾਹੁੰਦੇ ਹੋ ਜਾਂ ਫਿਰ ਉਹ ਬੰਦਾ ਜੋ ਬੋਲ ਕੇ ਦਿਲਾਂ ਤੇ ਨਿਸ਼ਾਨ ਛੱਡ ਜਾਂਦਾ ਹੈ? ਜੇ ਤੁਹਾਡਾ ਜਵਾਬ ਹਾਂ ਹੈ ਤੇ ਤੁਸੀਂ ਤਿਆਰ ਹੋ ਆਪਣੀ ਆਵਾਜ਼ ਨੂੰ ਜ਼ਿੰਦਾ ਤਾਕਤ ਬਣਾਉਣ ਲਈ, ਤਾਂ ਇਹ ਵੀਡੀਓ ਤੁਹਾਡੀ ਜ਼ਿੰਦਗੀ ਦਾ ਬੈਸਟ ਪਾਰਟ ਹੋ ਸਕਦੀ ਹੈ। ਚਲੋ ਫਿਰ ਸ਼ੁਰੂ ਕਰਦੇ ਹਾਂ। ਰਾਜ਼ ਨੰਬਰ 1, ਬੋਲਣ ਤੋਂ ਪਹਿਲਾਂ ਮਹਿਸੂਸ ਕਰੋ। ਦੋਸਤੋ, ਬੋਲਣਾ ਹਰ ਕੋਈ ਜਾਣਦਾ ਹੈ। 5 ਸਾਲ ਦਾ ਬੱਚਾ ਵੀ ਬੋਲਦਾ ਹੈ ਤੇ 60 ਸਾਲ ਦਾ ਬਜ਼ੁਰਗ ਵੀ। ਪਰ ਕੀ ਦੋਵਾਂ ਦੀ ਆਵਾਜ਼ ਇੱਕ ਵਰਗੀ ਹੁੰਦੀ ਹੈ? ਨਹੀਂ। ਕਿਉਂ? ਕਿਉਂਕਿ ਬੱਚਾ ਬੋਲਦਾ ਹੈ ਬਿਨਾਂ ਸਮਝੇ ਤੇ ਬਜ਼ੁਰਗ ਬੋਲਦਾ ਹੈ ਤਜਰਬੇ ਨਾਲ। ਇੱਕ ਦੇ ਸ਼ਬਦ ਸਿਰ ਦੇ ਮੈਸੇਜ ਬਣਦੇ ਹਨ, ਦੂਜੇ ਦੇ ਸ਼ਬਦ ਦਿਲਾਂ ਦੇ ਜ਼ਖਮ ਭਰ ਦਿੰਦੇ ਹਨ। ਇਸੇ ਲਈ ਬੋਲਣ ਦੀ ਤਾਕਤ ਸ਼ਬਦਾਂ ਵਿੱਚ ਨਹੀਂ, ਫੀਲਿੰਗ ਵਿੱਚ ਹੈ। ਬਹੁਤ ਸਾਰੇ ਲੋਕ ਇਹ ਸੋਚਦੇ ਹਨ ਕਿ ਮੇਰੇ ਸ਼ਬਦ ਚੰਗੇ ਹੋਣੇ ਚਾਹੀਦੇ, ਮੇਰੀ ਭਾਸ਼ਾ ਸੁੰਦਰ ਹੋਣੀ ਚਾਹੀਦੀ, ਮੇਰਾ ਲਹਿਜਾ ਪਰਫੈਕਟ ਹੋਣਾ ਚਾਹੀਦਾ। ਪਰ ਸੱਚਾਈ ਇਹ ਹੈ ਕਿ ਲਫ਼ਜ਼, ਭਾਸ਼ਾ, ਵਾਕ, ਇਹ ਸਾਰੇ ਸਿਰਫ ਡੱਬੇ ਹਨ। ਬੋਲਣ ਦੀ ਰੂਹ ਤਾਂ ਫੀਲਿੰਗ ਹੈ। ਜਦੋਂ ਬੰਦਾ ਬਿਨਾਂ ਫੀਲ ਕੀਤੇ ਬੋਲਦਾ ਹੈ, ਤਾਂ ਉਸ ਦੀ ਆਵਾਜ਼ ਦਿਮਾਗ ਤੇ ਟੱਕਰ ਮਾਰਦੀ ਹੈ, ਦਿਲ ਤੇ ਨਹੀਂ। ਪਰ ਜਦੋਂ ਬੰਦਾ ਅੰਦਰੋਂ ਸੱਚਾਈ ਫੀਲ ਕਰਕੇ ਬੋਲਦਾ ਹੈ, ਤਾਂ ਸ਼ਬਦ ਦਿਲ ਵਿੱਚ ਘਰ ਬਣਾਉਂਦੇ ਹਨ ਤੇ ਉਹ ਗੱਲ ਕਦੇ ਭੁੱਲਦੀ ਨਹੀਂ। ਜੇ ਤੁਸੀਂ ਕਿਸੇ ਨੂੰ ਕਹੋ, "ਤੂੰ ਕਰ ਸਕਦਾ ਹੈ," ਤੇ ਤੁਸੀਂ ਆਪਣੇ ਅੰਦਰ ਇਸ ਗੱਲ ਤੇ ਸੱਚਾ ਯਕੀਨ ਹੀ ਨਾ ਰੱਖਦੇ ਹੋ, ਤਾਂ ਤੁਹਾਡੇ ਚਾਰ ਸ਼ਬਦ ਹਵਾ ਵਾਂਗ ਗਾਇਬ ਹੋ ਜਾਣਗੇ। ਪਰ ਜੇ ਤੁਸੀਂ ਇਹ ਗੱਲ ਦਿਲ ਨਾਲ, ਯਕੀਨ ਨਾਲ ਮਹਿਸੂਸ ਕਰਦੇ ਹੋਏ ਕਹੋਗੇ, ਤਾਂ ਤੁਹਾਡੀ ਆਵਾਜ਼ ਵਿੱਚ ਉਹ ਤਾਕਤ ਹੋਵੇਗੀ ਜਿਹੜੀ ਸੁਣਨ ਵਾਲੇ ਦੇ ਅੰਦਰ ਦੀ ਹਿੰਮਤ ਨੂੰ ਜਗਾ ਦੇਵੇਗੀ। ਉਹ ਸਿਰਫ ਸੁਣੇਗਾ ਨਹੀਂ, ਉਹ ਅੰਦਰੋਂ ਮੰਨਣਾ ਸ਼ੁਰੂ ਕਰ ਦੇਵੇਗਾ। Feel before you speak, ਕਿਉਂਕਿ ਦੁਨੀਆ ਤੁਹਾਡੇ ਸ਼ਬਦ ਨਹੀਂ ਸੁਣਦੀ, ਉਹ ਤੁਹਾਡੀ Energy ਸੁਣਦੀ ਹੈ। ਉਹ ਤੁਹਾਡੀ ਓਨੈਸਟੀ ਮਹਿਸੂਸ ਕਰਦੀ ਹੈ। ਉਹ ਤੁਹਾਡੀ ਵਾਈਬ੍ਰੇਸ਼ਨ ਦਿਲ ਨਾਲ ਸਵੀਕਾਰ ਕਰਦੀ ਹੈ। ਆਵਾਜ਼ ਵਿੱਚ ਜਾਦੂ ਸ਼ਬਦਾਂ ਨਾਲ ਨਹੀਂ ਆਉਂਦਾ, ਜਾਦੂ ਆਉਂਦਾ ਹੈ ਅੰਦਰਲੇ ਇਰਾਦੇ ਨਾਲ। ਤੁਸੀਂ ਥੋੜ੍ਹੇ ਸ਼ਬਦਾਂ ਨਾਲ ਵੀ ਇਤਿਹਾਸ ਬਦਲ ਸਕਦੇ ਹੋ, ਜੇਕਰ ਉਹ ਸ਼ਬਦ ਤੁਹਾਡੀ ਐਕਸਪੀਰੀਅੰਸ ਤੋਂ ਜਨਮੇ ਹੋਣ। ਗੁੱਸੇ ਵਿੱਚ ਬੋਲਣਾ, ਵਧਾ ਚੜ੍ਹਾ ਕੇ ਬੋਲਣਾ, ਵਧੇਰੇ ਸ਼ਬਦ ਵਰਤਣਾ, ਇਹ ਸਪੀਕਿੰਗ ਨਹੀਂ। ਸਪੀਕਿੰਗ ਉਹ ਹੈ ਜਿਸ ਵਿੱਚ ਤੁਸੀਂ ਬੋਲਦੇ ਨਹੀਂ, ਤੁਸੀਂ ਦੁੱਖ, ਸੱਚਾਈ, ਜੋਸ਼ ਤੇ ਯਕੀਨ ਨੂੰ ਫੀਲ ਕਰਵਾ ਦਿੰਦੇ ਹੋ। ਅਗਲੀ ਵਾਰੀ ਜਦ ਤੁਸੀਂ ਬੋਲੋ, ਰੁਕ ਜਾਓ। ਸ਼ਬਦਾਂ ਨੂੰ ਯਾਦ ਨਾ ਕਰੋ, ਅਹਿਸਾਸ ਨੂੰ ਜਗਾਓ। ਆਪਣੇ ਦਿਲ ਤੋਂ ਪੁੱਛੋ, ਕੀ ਮੈਂ ਸੱਚਮੁੱਚ ਉਹ ਬੋਲ ਰਿਹਾ ਹਾਂ ਜੋ ਮੈਂ ਮਹਿਸੂਸ ਕਰਦਾ ਹਾਂ? ਜੇ ਜਵਾਬ ਹਾਂ ਹੈ, ਤਾਂ ਤੁਸੀਂ ਸਿਰਫ ਬੋਲੋਗੇ ਨਹੀਂ, ਤੁਸੀਂ ਇੰਪੈਕਟ ਛੱਡੋਗੇ। ਤੇ ਇਹੀ ਹੈ Power of Speaking ਦਾ ਪਹਿਲਾ ਰਾਜ਼, ਬੋਲਣ ਤੋਂ ਪਹਿਲਾਂ ਮਹਿਸੂਸ ਕਰੋ।
ਰਾਜ ਨੰਬਰ 2, ਸੁਣੋ, ਤਾਂ ਹੀ ਦਿਲਾਂ ਨੂੰ ਜਿੱਤੋਗੇ। ਦੋਸਤੋ, ਅਸੀਂ ਸਭ ਬੋਲਣਾ ਚਾਹੁੰਦੇ ਹਾਂ। ਕੋਈ ਆਪਣੀ ਸੋਚ ਰੱਖਣਾ ਚਾਹੁੰਦਾ ਹੈ, ਕੋਈ ਆਪਣਾ ਦਰਦ ਸਾਂਝਾ ਕਰਨਾ ਚਾਹੁੰਦਾ ਹੈ, ਕੋਈ ਚਾਹੁੰਦਾ ਹੈ ਕਿ ਲੋਕ ਉਸ ਨੂੰ ਸਮਝਣ, ਉਸ ਦੀ ਗੱਲ ਸੁਣਨ। ਪਰ ਇੱਕ ਸਵਾਲ ਹੈ, ਜੇ ਹਰ ਕੋਈ ਬੋਲਣਾ ਚਾਹੁੰਦਾ ਹੈ, ਤਾਂ ਸੁਣੇਗਾ ਕੌਣ? ਇਸੇ ਲਈ ਦੂਜਾ ਰਾਜ਼ ਹੈ, ਸੁਣੋ, ਤਾਂ ਹੀ ਬੋਲਣ ਦੀ ਕਲਾ ਨੂੰ ਸਮਝ ਸਕੋਗੇ। ਲੋਕ ਸੋਚਦੇ ਹਨ ਕਿ ਵਧੀਆ ਸਪੀਕਰ ਬਣਨ ਲਈ ਬੈਸਟ ਸ਼ਬਦ, ਸਟਾਈਲ, ਆਵਾਜ਼ ਚਾਹੀਦੀ ਹੈ। ਪਰ ਜੋ ਲੋਕ ਦੁਨੀਆ ਨੂੰ ਸੱਚਮੁੱਚ ਪ੍ਰਭਾਵਿਤ ਕਰਦੇ ਹਨ, ਉਹ ਬੋਲਣ ਤੋਂ ਪਹਿਲਾਂ ਸੁਣਨਾ ਸਿੱਖਦੇ ਹਨ। ਸੁਣਨਾ ਸਿਰਫ ਇੱਕ ਕੰਮ ਨਹੀਂ, ਸੁਣਨਾ ਦਿਲ ਦਾ ਕੰਮ ਹੈ। ਸੁਣਨਾ ਇੱਜ਼ਤ ਹੈ, ਸੁਣਨਾ ਕਨੈਕਸ਼ਨ ਹੈ। ਜਦੋਂ ਤੁਸੀਂ ਕਿਸੇ ਨੂੰ ਧਿਆਨ ਨਾਲ ਸੁਣਦੇ ਹੋ, ਤਾਂ ਸਿਰਫ ਉਸ ਦੇ ਸ਼ਬਦ ਨਹੀਂ ਸੁਣਦੇ, ਤੁਸੀਂ ਉਸ ਦੀ ਤੜਪ, ਉਸ ਦੀ ਖੁਸ਼ੀ, ਉਸ ਦੀ ਉਲਝਣ, ਉਸ ਦੀ ਸੱਚਾਈ ਸੁਣਦੇ ਹੋ। ਅਤੇ ਜਦੋਂ ਤੁਸੀਂ ਉਸ ਨੂੰ ਮਹਿਸੂਸ ਕਰਦੇ ਹੋ, ਤਾਂ ਉਹ ਤੁਹਾਡੀ ਗੱਲ ਸੁਣਨ ਅਤੇ ਸਵੀਕਾਰ ਕਰਨ ਲਈ ਤਿਆਰ ਹੋ ਜਾਂਦਾ ਹੈ। ਜਿਹੜਾ ਮਨੁੱਖ ਦਿਲ ਨਾਲ ਸੁਣਨਾ ਸਿੱਖ ਲੈਂਦਾ ਹੈ, ਉਹ ਬੋਲਣ ਦੀ ਲੜਾਈ ਅੱਧੀ ਜਿੱਤ ਲੈਂਦਾ ਹੈ। ਕਦੇ ਕਿਸੇ ਦੇ ਚਿਹਰੇ ਨੂੰ ਦੇਖਿਆ ਹੈ? ਉਹ ਕੁਝ ਨਹੀਂ ਬੋਲਦਾ, ਪਰ ਉਸ ਦੀਆਂ ਅੱਖਾਂ ਬਹੁਤ ਕੁਝ ਕਹਿ ਜਾਂਦੀਆਂ ਹਨ। ਕਦੇ ਕਿਸੇ ਦੀ ਆਵਾਜ਼ ਸੁਣੀ ਹੈ? ਉਹ ਸ਼ਬਦ ਤਾਂ ਥੋੜ੍ਹੇ ਬੋਲਦਾ ਹੈ, ਪਰ ਉਸ ਦੀ ਟੋਨ ਰੂਹ ਤੱਕ ਪਹੁੰਚਾ ਦਿੰਦੀ ਹੈ। ਬੋਲਣ ਵਾਲਾ ਵੱਡਾ ਨਹੀਂ ਹੁੰਦਾ, ਸਮਝਣ ਵਾਲਾ ਵੱਡਾ ਹੁੰਦਾ ਹੈ। ਇੱਕ ਸੱਚਾ ਸਪੀਕਰ ਇਹ ਨਹੀਂ ਸੋਚਦਾ ਕਿ ਮੈਨੂੰ ਕੀ ਕਹਿਣਾ ਹੈ। ਉਹ ਇਹ ਸੋਚਦਾ ਹੈ, ਲੋਕ ਕੀ ਮਹਿਸੂਸ ਕਰ ਰਹੇ ਹਨ, ਉਹਨਾਂ ਨੂੰ ਕੀ ਜ਼ਰੂਰਤ ਹੈ, ਉਹ ਕੀ ਸੁਣਨਾ ਚਾਹੁੰਦੇ ਹਨ। ਅਤੇ ਜਦੋਂ ਇਹ ਸਮਝ ਲੈਂਦਾ ਹੈ, ਤਾਂ ਉਹ ਬੋਲਦਾ ਨਹੀਂ, ਉਹ ਲੋਕਾਂ ਦੇ ਦਿਲਾਂ ਦੀ ਆਵਾਜ਼ ਬਿਆਨ ਕਰਦਾ ਹੈ। ਤੁਸੀਂ ਕਿਸੇ ਵੀ ਵੱਡੇ ਲੀਡਰ, ਮੋਟੀਵੇਟਰ, ਅਧਿਆਪਕ ਜਾਂ ਸਫਲ ਬਿਜ਼ਨਸਮੈਨ ਦੇ ਇੰਟਰਵਿਊ ਸੁਣ ਕੇ ਦੇਖੋ। ਉਹ ਬੋਲਦੇ ਘੱਟ ਹਨ, ਪਰ ਸੁਣਨ ਵਿੱਚ ਓਨਾ ਹੀ ਸਮਾਂ ਦਿੰਦੇ ਹਨ, ਕਿਉਂਕਿ ਉਹ ਜਾਣਦੇ ਹਨ, ਬਿਨਾਂ ਸੁਣੇ ਬੋਲਣਾ ਸਿਰਫ ਹੈਰਾਨੀ ਪੈਦਾ ਕਰਦਾ ਹੈ, ਪਰ ਸੁਣ ਕੇ ਬੋਲਣਾ ਕਨੈਕਸ਼ਨ ਪੈਦਾ ਕਰਦਾ ਹੈ। ਅਗਲੀ ਵਾਰੀ ਜਦ ਤੁਸੀਂ ਕਿਸੇ ਨਾਲ ਗੱਲ ਕਰੋ, ਉਸ ਦੀ ਗੱਲ ਕੱਟੋ ਨਾ, ਜਵਾਬ ਸੋਚਦੇ ਨਾ ਰਹੋ, ਉਸ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਤੁਸੀਂ ਵੇਖੋਗੇ, ਤੁਹਾਡੇ ਸ਼ਬਦਾਂ ਵਿੱਚ ਅਚਾਨਕ ਗਹਿਰਾਈ ਆ ਜਾਵੇਗੀ, ਤੁਹਾਡੀ ਆਵਾਜ਼ ਵਿੱਚ ਸੱਚਾਈ ਚਮਕੇਗੀ। ਲੋਕ ਤੁਹਾਡੀ ਇੱਜ਼ਤ ਆਪਣੇ ਆਪ ਕਰਨਗੇ, ਕਿਉਂਕਿ ਯਾਦ ਰੱਖੋ, ਜੋ ਲੋਕ ਦੂਜਿਆਂ ਨੂੰ ਸੁਣਦੇ ਹਨ, ਦੁਨੀਆ ਇੱਕ ਦਿਨ ਉਹਨਾਂ ਨੂੰ ਸੁਣਦੀ ਹੈ।
ਰਾਜ ਨੰਬਰ 3, ਖਾਮੋਸ਼ੀ ਵੀ ਤਾਕਤ। ਦੋਸਤੋ, ਬੋਲਣਾ ਕਲਾ ਹੈ, ਪਰ ਚੁੱਪ ਰਹਿਣਾ ਵੀ ਇੱਕ ਕਲਾ ਹੈ। ਸਾਨੂੰ ਬਚਪਨ ਤੋਂ ਸਿਖਾਇਆ ਗਿਆ ਹੈ, ਬੋਲਣਾ ਸਿੱਖੋ, ਡਰੋ ਨਾ, ਅੱਗੇ ਆਓ। ਪਰ ਕਿਸੇ ਨੇ ਕਦੇ ਇਹ ਨਹੀਂ ਸਿਖਾਇਆ ਕਿ ਕਦੋਂ ਚੁੱਪ ਰਹਿਣਾ ਵੀ ਬੋਲਣ ਤੋਂ ਜ਼ਿਆਦਾ ਤਾਕਤਵਰ ਹੁੰਦਾ ਹੈ। ਚੁੱਪੀ ਸਿਰਫ ਸ਼ੋਰ ਦੀ ਗੈਰ ਹਾਜ਼ਰੀ ਨਹੀਂ, ਚੁੱਪੀ ਇੱਕ ਆਵਾਜ਼ ਹੈ ਜੋ ਸ਼ਬਦਾਂ ਤੋਂ ਉੱਚੀ ਬੋਲਦੀ ਹੈ।
ਜੇ ਤੁਸੀਂ ਸੋਚਦੇ ਹੋ ਕਿ ਜਿੰਨਾ ਜ਼ਿਆਦਾ ਬੋਲੋਗੇ, ਉਨਾ ਜ਼ਿਆਦਾ ਲੋਕ ਪ੍ਰਭਾਵਿਤ ਹੋਣਗੇ, ਤਾਂ ਇਹ ਸਭ ਤੋਂ ਵੱਡਾ ਭਰਮ ਹੈ। ਜ਼ਿਆਦਾ ਬੋਲਣ ਨਾਲ ਪ੍ਰਭਾਵ ਨਹੀਂ ਪੈਂਦਾ, ਸਹੀ ਵੇਲੇ ਚੁੱਪ ਰਹਿਣ ਨਾਲ ਪ੍ਰਭਾਵ ਬਣਦਾ ਹੈ। ਚਲੋ ਇੱਕ ਸੀਨ ਸੋਚੋ। ਫਿਲਮ ਵਿੱਚ ਇੱਕ ਕਿਰਦਾਰ ਬਹੁਤ ਕੁਝ ਬੋਲਦਾ ਹੈ, ਪਰ ਅਸਰ ਨਹੀਂ ਛੱਡਦਾ। ਦੂਜੀ ਵਾਰੀ ਇੱਕਦਮ ਚੁੱਪ ਹੋ ਜਾਂਦਾ ਹੈ। ਉਸ ਚੁੱਪੀ ਵਿੱਚ ਦਰਦ ਵੀ ਹੈ, ਗੁੱਸਾ ਵੀ ਹੈ, ਸੱਚਾਈ ਵੀ ਹੈ। ਉਹ ਇੱਕ ਸੈਕਿੰਡ ਦੀ ਖਾਮੋਸ਼ੀ ਪੂਰੀ ਸਪੀਚ ਤੋਂ ਵਧੇਰੇ ਤਾਕਤ ਨਾਲ ਦਿਲ ਨੂੰ ਛੂਹ ਲੈਂਦੀ ਹੈ। ਇਹੀ ਹੈ ਚੁੱਪੀ ਦੀ ਤਾਕਤ। ਬੋਲਣ ਵਿੱਚ ਸ਼ਬਦ ਕੰਮ ਕਰਦੇ ਹਨ, ਪਰ ਚੁੱਪੀ ਵਿੱਚ ਦਿਲ ਬੋਲਦਾ ਹੈ। ਜਦੋਂ ਤੁਸੀਂ ਬੋਲਦੇ ਹੋ, ਲੋਕ ਸੁਣਦੇ ਹਨ, ਪਰ ਜਦੋਂ ਤੁਸੀਂ ਠਹਿਰਦੇ ਹੋ, ਰੁਕਦੇ ਹੋ, ਲੋਕ ਮਹਿਸੂਸ ਕਰਦੇ ਹਨ। ਇੱਕ ਵਧੀਆ ਸਪੀਕਰ ਕਦੇ ਵੀ ਨਾਨ ਸਟਾਪ ਨਹੀਂ ਬੋਲਦਾ। ਉਸ ਨੂੰ ਪਤਾ ਹੁੰਦਾ ਹੈ ਕਿ ਕਦੋਂ ਰੁਕਣਾ ਹੈ, ਕਦੋਂ ਸਾਹ ਲੈਣਾ ਹੈ, ਕਦੋਂ ਦਰਸ਼ਕਾਂ ਨੂੰ ਸੋਚਣ ਦਾ ਮੌਕਾ ਦੇਣਾ ਹੈ। Pause is not a break. Pause is a weapon. ਰੁਕਣਾ ਬੋਲਣ ਦਾ ਵਿਰੋਧ ਨਹੀਂ, ਰੁਕਣਾ ਬੋਲਣ ਦਾ ਸਭ ਤੋਂ ਤਾਕਤਵਰ ਹਿੱਸਾ ਹੈ। ਜਦੋਂ ਤੁਸੀਂ ਕੋਈ ਤਾਕਤਵਰ ਗੱਲ ਕਹਿੰਦੇ ਹੋ ਅਤੇ ਤੁਰੰਤ ਅੱਗੇ ਨਹੀਂ ਬੋਲਦੇ, ਉਹ ਸ਼ਬਦ ਦਰਸ਼ਕਾਂ ਦੇ ਮਨ ਵਿੱਚ ਗੂੰਜਣਾ ਸ਼ੁਰੂ ਕਰ ਦਿੰਦੇ ਹਨ। ਉਹ ਸੋਚਦੇ ਹਨ, ਮਹਿਸੂਸ ਕਰਦੇ ਹਨ, ਉਹ ਸ਼ਬਦ ਉਹਨਾਂ ਦੇ ਅੰਦਰ ਜਗ੍ਹਾ ਬਣਾਉਂਦੇ ਹਨ। ਇਸੇ ਤਰ੍ਹਾਂ ਤੁਸੀਂ ਸ਼ਬਦ ਨਹੀਂ ਬੋਲਦੇ, ਤੁਸੀਂ ਅਸਰ ਛੱਡਦੇ ਹੋ। ਇੱਕ ਆਮ ਸਪੀਕਰ ਬੋਲ ਕੇ ਚਲਾ ਜਾਂਦਾ ਹੈ, ਪਰ ਇੱਕ ਮਹਾਨ ਸਪੀਕਰ ਚੁੱਪ ਰਹਿ ਕੇ ਵੀ ਦਿਲਾਂ ਵਿੱਚ ਨਿਸ਼ਾਨ ਛੱਡ ਜਾਂਦਾ ਹੈ। ਅਗਲੀ ਵਾਰ ਜਦੋਂ ਤੁਸੀਂ ਕਿਸੇ ਨਾਲ ਗੱਲ ਕਰੋ, ਨਾਨ ਸਟਾਪ ਨਾ ਬੋਲੋ। ਜਦੋਂ ਤਾਕਤਵਰ ਗੱਲ ਕਹੋ, ਰੁਕ ਜਾਓ, ਸਾਹ ਲਓ, ਲੋਕਾਂ ਨੂੰ ਉਹ ਸ਼ਬਦ ਪੀਣ ਦਿਓ, ਉਹ ਅਰਥ ਚੱਖਣ ਦਿਓ। ਤੁਸੀਂ ਵੇਖੋਗੇ, ਤੁਹਾਡੀ ਆਵਾਜ਼ ਵਿੱਚ ਗਹਿਰਾਈ ਆਪੇ ਆ ਜਾਵੇਗੀ, ਤੁਹਾਡੀ ਹਾਜ਼ਰੀ ਭਾਰੀ ਲੱਗਣ ਲੱਗੇਗੀ। ਲੋਕ ਤੁਹਾਡੇ ਸ਼ਬਦ ਨਹੀਂ, ਤੁਹਾਡੀ ਚੁੱਪੀ ਵੀ ਸੁਣਨ ਲੱਗ ਪੈਣਗੇ। ਯਾਦ ਰੱਖੋ, ਚੁੱਪੀ ਬਹੁਤ ਕੁਝ ਕਹਿੰਦੀ ਹੈ, ਪਰ ਇਹ ਸਿਰਫ ਉਹਨਾਂ ਨੂੰ ਸੁਣਾਈ ਦਿੰਦੀ ਹੈ ਜੋ ਸਮਝਦਾਰੀ ਨਾਲ ਬੋਲਣਾ ਸਿੱਖ ਚੁੱਕੇ ਹਨ। ਇਸੇ ਲਈ ਬੋਲਣ ਦਾ ਤੀਜਾ ਰਾਜ਼ ਹੈ, ਖਾਮੋਸ਼ੀ ਦੀ ਤਾਕਤ ਨੂੰ ਸਮਝੋ ਤੇ ਇਸ ਨੂੰ ਵਰਤਣਾ ਸਿੱਖੋ। ਰਾਜ਼ ਨੰਬਰ 4, ਆਵਾਜ਼ ਅਤੇ Body Language ਦੀ ਗਹਿਰਾਈ। ਦੋਸਤੋ, ਬਹੁਤ ਲੋਕ ਬੋਲਣਾ ਸਿੱਖਦੇ ਹਨ, ਪਰ ਬੋਲਣ ਦੇ ਨਾਲ ਆਪਣਾ ਤਰੀਕਾ ਸਿੱਖਣਾ ਭੁੱਲ ਜਾਂਦੇ ਹਨ। ਬੋਲਣਾ ਸਿਰਫ ਸ਼ਬਦਾਂ ਦਾ ਖੇਡ ਨਹੀਂ। ਬੋਲਣਾ ਸ਼ਬਦਾਂ, ਆਵਾਜ਼, Body Language ਅਤੇ Energy ਦਾ ਮਿਲਾਪ ਹੈ। ਇਹ ਰਾਜ਼ ਸਮਝ ਲਓ ਕਿ ਲੋਕ ਤੁਹਾਡੇ ਸ਼ਬਦ ਨਹੀਂ ਸੁਣਦੇ, ਤੁਹਾਡੀ ਹਾਜ਼ਰੀ ਨੂੰ ਸੁਣਦੇ ਹਨ। ਕਈ ਵਾਰੀ ਕੋਈ ਬੰਦਾ ਬਹੁਤ ਵਧੀਆ ਸ਼ਬਦ ਬੋਲਦਾ ਹੈ, ਪਰ ਅਸਰ ਨਹੀਂ ਪੈਂਦਾ, ਕਿਉਂਕਿ ਉਸ ਦੇ ਚਿਹਰੇ ਤੇ ਸੱਚਾਈ ਨਹੀਂ ਹੁੰਦੀ, ਆਵਾਜ਼ ਵਿੱਚ ਵੇਟ ਨਹੀਂ ਹੁੰਦਾ, ਹੱਥ ਹੜਬੜਾਹਟ ਦਿਖਾ ਰਹੇ ਹੁੰਦੇ ਹਨ, ਅੱਖਾਂ ਸੱਚ ਨੂੰ ਝੂਠਾ ਕਰ ਰਹੀਆਂ ਹੁੰਦੀਆਂ ਹਨ।
ਉਸ ਦੇ ਸ਼ਬਦ ਸਹੀ, ਪਰ ਉਸ ਦੀ ਸ਼ਖਸੀਅਤ ਗਲਤ। ਦੂਜੇ ਪਾਸੇ ਕੋਈ ਬੰਦਾ ਬਹੁਤ ਸਧਾਰਨ ਸ਼ਬਦ ਬੋਲਦਾ ਹੈ, ਪਰ ਹਰ ਇੱਕ ਸ਼ਬਦ ਦਿਲ ਨੂੰ ਛੂਹ ਜਾਂਦਾ ਹੈ, ਕਿਉਂਕਿ ਉਸ ਦੀਆਂ ਅੱਖਾਂ ਸੱਚ ਬੋਲਦੀਆਂ ਹਨ, ਆਵਾਜ਼ ਵਿੱਚ ਜ਼ਿੰਮੇਵਾਰੀ ਹੁੰਦੀ ਹੈ, Body Language ਸ਼ਕਤੀ ਦਿਖਾਉਂਦੀ ਹੈ। ਅਸਰ ਸ਼ਬਦਾਂ ਨਾਲ ਨਹੀਂ, ਸ਼ਖਸੀਅਤ ਨਾਲ ਪੈਂਦਾ ਹੈ। ਆਓ ਸਮਝਦੇ ਹਾਂ। 1. ਆਵਾਜ਼ ਦੀ ਗਹਿਰਾਈ। ਆਵਾਜ਼ ਸਿਰਫ ਉੱਚੀ ਨੀਵੀਂ ਨਹੀਂ ਹੁੰਦੀ। ਆਵਾਜ਼ ਭਰੋਸੇ ਦੀ, ਜਜ਼ਬੇ ਦੀ ਅਤੇ ਸੱਚਾਈ ਦੀ ਰੇਜ਼ ਹੁੰਦੀ ਹੈ। ਜਦੋਂ ਤੁਹਾਨੂੰ ਆਪਣੇ ਸ਼ਬਦਾਂ ਤੇ ਯਕੀਨ ਹੁੰਦਾ ਹੈ, ਤੁਹਾਡੀ ਆਵਾਜ਼ ਆਪੇ ਵੇਟ ਲੈ ਜਾਂਦੀ ਹੈ। ਕੋਈ ਕਦੇ ਵੀ ਟੁੱਟੀ ਹੋਈ ਆਵਾਜ਼ ਤੋਂ ਪ੍ਰਭਾਵਿਤ ਨਹੀਂ ਹੁੰਦਾ, ਪਰ ਸੱਚਾਈ ਨਾਲ ਭਰੀ ਆਵਾਜ਼ ਲੋਕਾਂ ਦੀ ਸੋਚ ਬਦਲ ਦਿੰਦੀ ਹੈ। 2. ਅੱਖਾਂ ਦੀ ਭਾਸ਼ਾ। ਅੱਖਾਂ ਝੂਠ ਨਹੀਂ ਬੋਲਦੀਆਂ। ਜੇ ਤੁਹਾਡੇ ਸ਼ਬਦ ਕੁਝ ਹੋਰ ਕਹਿੰਦੇ ਹਨ ਤੇ ਅੱਖਾਂ ਕੁਝ ਹੋਰ, ਤਾਂ ਦੁਨੀਆ ਅੱਖਾਂ ਤੇ ਭਰੋਸਾ ਕਰੇਗੀ, ਸ਼ਬਦਾਂ ਤੇ ਨਹੀਂ। ਇਸੇ ਲਈ ਕਿਹਾ ਜਾਂਦਾ ਹੈ, "Talk with your eyes first, then with your words." 3. ਹੱਥ ਅਤੇ ਪੋਸਚਰ। ਜੇ ਬੋਲਦੇ ਸਮੇਂ ਹੱਥ ਲੁਕੇ ਹੋਣ, ਬਾਡੀ ਟੁੱਟੀ ਹੋਈ ਜਾਂ ਝੁਕੀ ਹੋਈ ਹੋਵੇ, ਤਾਂ ਤੁਹਾਡਾ ਕੌਨਫੀਡੈਂਸ ਵੀ ਟੁੱਟਿਆ ਦਿਖਾਈ ਦਿੰਦਾ ਹੈ। ਸੀਨਾ ਸਟ੍ਰੇਟ, ਮੋਢੇ ਖੁੱਲ੍ਹੇ, ਹੱਥ ਸੱਚਾਈ ਨਾਲ ਚੱਲਦੇ, ਇਹ ਬਿਨਾਂ ਬੋਲੇ ਵੀ "I am confident" ਕਹਿ ਦਿੰਦੇ ਹਨ। 4. Energy ਅਤੇ ਪ੍ਰੈਜ਼ੈਂਸ। Energy ਬਿਨਾਂ ਬੋਲਣਾ ਮੁਰਦਾ ਆਵਾਜ਼ ਹੈ। ਤੁਹਾਡੇ ਸ਼ਬਦ ਜਿੰਨੇ ਵੀ ਮਹਾਨ ਹੋਣ, ਜੇ Energy ਨਹੀਂ, ਉਹ ਬੇਅਸਰ ਹੋ ਜਾਣਗੇ। Energy ਦਾ ਮਤਲਬ ਚੀਕਣਾ ਨਹੀਂ, Energy ਦਾ ਮਤਲਬ ਹੈ ਤੁਸੀਂ ਆਪਣੇ ਸ਼ਬਦ ਜੀ ਰਹੇ ਹੋ। ਦੁਨੀਆ ਵਿੱਚ ਉਹੀ ਸਪੀਕਰ ਦਿਲਾਂ ਤੇ ਰਾਜ ਕਰਦੇ ਹਨ, ਜਿਨ੍ਹਾਂ ਦੀ ਆਵਾਜ਼ ਸੱਚੀ, ਅੱਖਾਂ ਵਫਾਦਾਰ, ਹੱਥ ਬਹਾਦਰ ਤੇ Energy ਜ਼ਿੰਦਾ ਹੁੰਦੀ ਹੈ। ਯਾਦ ਰੱਖੋ, ਬੋਲਣਾ ਜ਼ੁਬਾਨ ਦਾ ਨਹੀਂ, ਪੂਰੇ ਸਰੀਰ ਦਾ ਆਰਟ ਹੈ। ਜੇ ਪੂਰਾ ਸਰੀਰ ਤੁਹਾਡੇ ਨਾਲ ਬੋਲਣ ਲੱਗ ਜਾਵੇ, ਤਾਂ ਤੁਹਾਡੇ ਸ਼ਬਦ ਸਿਰਫ ਸੁਣੇ ਨਹੀਂ ਜਾਣਗੇ, ਲੋਕਾਂ ਦੀ ਜ਼ਿੰਦਗੀ ਤੇ ਅਸਰ ਛੱਡਣਗੇ। ਰਾਜ ਨੰਬਰ 5, ਨੀਅਤ ਸਾਫ਼ ਰੱਖੋ। ਦੋਸਤੋ, ਬਹੁਤ ਲੋਕ ਸੋਚਦੇ ਹਨ ਕਿ ਬੋਲਣ ਦੀ ਤਾਕਤ ਸ਼ਬਦਾਂ ਵਿੱਚ ਹੁੰਦੀ ਹੈ, ਪਰ ਅਸਲ ਤਾਕਤ ਸ਼ਬਦਾਂ ਦੇ ਪਿੱਛੇ ਨੀਅਤ, ਮਕਸਦ ਅਤੇ ਸੱਚਾਈ ਵਿੱਚ ਹੁੰਦੀ ਹੈ। ਦੁਨੀਆ ਵਿੱਚ ਦੋ ਕਿਸਮ ਦੇ ਸਪੀਕਰ ਹੁੰਦੇ ਹਨ। ਇੱਕ ਉਹ ਜੋ ਲੋਕਾਂ ਨੂੰ ਪ੍ਰਭਾਵਿਤ ਕਰਨ ਲਈ ਬੋਲਦੇ ਹਨ, ਦੂਜੇ ਉਹ ਜੋ ਲੋਕਾਂ ਦੇ ਦਿਲ ਨੂੰ ਉਠਾਉਣ ਲਈ ਬੋਲਦੇ ਹਨ। ਪਹਿਲੇ ਸਿਰਫ ਲਫ਼ਜ਼ ਸੁਣਾਉਂਦੇ ਹਨ, ਦੂਜੇ ਰੂਹ ਨੂੰ ਆਸਰਾ ਦੇ ਜਾਂਦੇ ਹਨ। ਸੱਚਾ ਸਪੀਕਰ ਉਹ ਨਹੀਂ ਜੋ ਮਾਈਕ ਫੜ ਕੇ ਲੋਕਾਂ ਨੂੰ ਹੈਰਾਨ ਕਰ ਦੇਵੇ। ਸੱਚਾ ਸਪੀਕਰ ਉਹ ਹੈ ਜੋ ਆਮ ਸ਼ਬਦਾਂ ਨਾਲ ਵੀ ਕਿਸੇ ਦੀ ਸੋਚ ਬਦਲ ਦੇਵੇ। ਪਰ ਇਹ ਤਾਕਤ ਕਿੱਥੋਂ ਆਉਂਦੀ ਹੈ? ਕੀ ਵਧੀਆ ਭਾਸ਼ਾ ਨਾਲ? ਨਹੀਂ। ਕੀ ਮਹਿੰਗੇ ਸ਼ਬਦਾਂ ਨਾਲ? ਨਹੀਂ। ਕੀ ਡਰਾਮੇਬਾਜ਼ੀ ਨਾਲ? ਬਿਲਕੁਲ ਨਹੀਂ। ਇਹ ਤਾਕਤ ਆਉਂਦੀ ਹੈ ਸਾਫ਼ ਨੀਅਤ ਤੋਂ, ਜੇ ਤੁਹਾਡਾ ਮਕਸਦ ਕਿਸੇ ਨੂੰ ਹੇਠਾਂ ਦਿਖਾਉਣਾ ਹੋਵੇ, ਤਾਂ ਤੁਹਾਡੇ ਸ਼ਬਦ ਚਾਹੇ ਸੱਚ ਹੋਣ, ਫਿਰ ਵੀ ਉਹ ਜ਼ਹਿਰ ਬਣ ਜਾਂਦੇ ਹਨ। ਜੇ ਤੁਹਾਡਾ ਮਕਸਦ ਕਿਸੇ ਨੂੰ ਜ਼ਿੰਦਗੀ ਦੇਣਾ, ਉਠਾਣਾ, ਮੋਟੀਵੇਟ ਕਰਨਾ ਹੋਵੇ, ਤਾਂ ਤੁਹਾਡੇ ਸ਼ਬਦ ਚਾਹੇ ਸਧਾਰਨ ਹੋਣ, ਫਿਰ ਵੀ ਉਹ ਚਿੰਗਾਰੀ ਬਣ ਜਾਂਦੇ ਹਨ। ਬੋਲਣਾ ਦਿਖਾਵੇ ਦਾ ਸਾਧਨ ਨਹੀਂ, ਬੋਲਣਾ ਇੱਕ ਜ਼ਿੰਮੇਵਾਰੀ ਹੈ। ਤੁਸੀਂ ਜੋ ਗੱਲ ਦੂਜੇ ਤੱਕ ਪਹੁੰਚਾਉਂਦੇ ਹੋ, ਉਸ ਦੇ ਮਨ ਅਤੇ ਕਰਨੀਆਂ ਨੂੰ ਪ੍ਰਭਾਵਿਤ ਕਰ ਸਕਦੀ ਹੈ। ਇਸੇ ਲਈ ਸੱਚਾ ਸਪੀਕਰ ਪਹਿਲਾਂ ਇਹ ਪੁੱਛਦਾ ਹੈ ਕਿ ਮੈਂ ਇਹ ਕਿਉਂ ਬੋਲ ਰਿਹਾ ਹਾਂ? ਜੇ ਉਦੇਸ਼ ਤਾੜੀਆਂ ਕਮਾਉਣਾ ਹੈ, ਤਾਂ ਤੁਹਾਡੀ ਆਵਾਜ਼ ਹਲਕੀ ਰਹੇਗੀ। ਜੇ ਉਦੇਸ਼ ਕਿਸੇ ਨੂੰ ਸੱਚ ਦੱਸਣਾ ਹੈ, ਤਾਂ ਤੁਹਾਡੀ ਆਵਾਜ਼ ਤਾਕਤਵਰ ਬਣੇਗੀ। ਜੇ ਉਦੇਸ਼ ਕਿਸੇ ਨੂੰ ਉਠਾਣਾ ਹੈ, ਤਾਂ ਤੁਹਾਡੀ ਆਵਾਜ਼ ਦਵਾਈ ਬਣ ਜਾਵੇਗੀ। ਨੀਅਤ ਸਾਫ਼ ਹੋਵੇ ਤਾਂ ਸ਼ਬਦ ਆਪਣੇ ਆਪ ਨਿਖਰ ਜਾਂਦੇ ਹਨ। ਨੀਅਤ ਸਾਫ਼ ਹੋਵੇ ਤਾਂ ਆਵਾਜ਼ ਵਿੱਚ ਰੋਸ਼ਨੀ ਆ ਜਾਂਦੀ ਹੈ। ਨੀਅਤ ਸਾਫ਼ ਹੋਵੇ ਤਾਂ ਦਰਸ਼ਕ ਤੁਹਾਨੂੰ ਸੁਣਦੇ ਨਹੀਂ, ਤੁਹਾਡੇ ਉੱਤੇ ਭਰੋਸਾ ਕਰਦੇ ਹਨ। ਯਾਦ ਰੱਖੋ, ਲੋਕ ਤੁਹਾਡੀ ਗੱਲ ਯਾਦ ਨਹੀਂ ਰੱਖਦੇ। ਲੋਕ ਇਹ ਯਾਦ ਰੱਖਦੇ ਹਨ ਕਿ ਤੁਸੀਂ ਉਹਨਾਂ ਨੂੰ ਕਿਵੇਂ ਮਹਿਸੂਸ ਕਰਵਾਇਆ। ਇੱਕ ਬੱਚਾ ਜਦ ਸੱਚੀ ਨੀਅਤ ਨਾਲ ਕੁਝ ਕਹਿੰਦਾ ਹੈ, ਉਸ ਦੇ ਸ਼ਬਦਾਂ ਵਿੱਚ ਮਾਸੂਮ ਤਾਕਤ ਹੁੰਦੀ ਹੈ। ਤੇ ਇੱਕ ਬਾਲਕ ਜਦ ਲਾਲਚ ਜਾਂ ਦਿਖਾਵੇ ਨਾਲ ਬੋਲਦਾ ਹੈ, ਉਸ ਦੀ ਗੱਲ ਕਾਗਜ਼ ਵਰਗੀ ਪਤਲੀ ਲੱਗਦੀ ਹੈ। ਇਸੇ ਲਈ ਬੋਲਣ ਦੀ ਕਲਾ ਸਿੱਖਣ ਤੋਂ ਪਹਿਲਾਂ ਇਨਸਾਨੀਅਤ ਨਾਲ ਬੋਲਣਾ ਸਿੱਖੋ। ਜਦ ਨੀਅਤ ਪਵਿੱਤਰ ਹੋਵੇ, ਤਾਂ ਸ਼ਬਦ ਸਧਾਰਨ ਹੋ ਕੇ ਵੀ ਰੂਹਾਂ ਨੂੰ ਬਦਲ ਜਾਂਦੇ ਹਨ। ਬੋਲਣਾ ਸਰੀਰ ਦੀ ਆਵਾਜ਼ ਨਹੀਂ, ਆਤਮਾ ਦੀ ਭਾਸ਼ਾ ਹੈ। ਜਿੱਥੇ ਆਤਮਾ ਸੱਚੀ ਹੋਵੇ, ਉੱਥੇ ਹਰ ਸ਼ਬਦ ਇੱਕ ਤਾਕਤ ਬਣ ਜਾਂਦਾ ਹੈ। ਰਾਜ ਨੰਬਰ 6, ਪ੍ਰੈਕਟਿਸ ਬੋਲਣ ਦੀ ਨਹੀਂ, ਅਸਰ ਦੀ ਕਰੋ। ਦੋਸਤੋ, ਦੁਨੀਆ ਵਿੱਚ ਹਜ਼ਾਰਾਂ ਲੋਕ ਬੋਲਣਾ ਸਿੱਖਦੇ ਹਨ। ਕੋਈ ਸ਼ੀਸ਼ੇ ਦੇ ਸਾਹਮਣੇ ਖੜ੍ਹ ਕੇ ਲਾਈਨਾਂ ਯਾਦ ਕਰਦਾ ਹੈ, ਕੋਈ ਟੋਨ ਸਿੱਖਦਾ ਹੈ, ਕੋਈ Body Language ਦੀ ਐਕਸਰਸਾਈਜ਼ ਕਰਦਾ ਹੈ। ਪਰ ਫਿਰ ਵੀ ਉਹ ਦਿਲਾਂ ਤੇ ਅਸਰ ਕਿਉਂ ਨਹੀਂ ਛੱਡ ਪਾਉਂਦੇ? ਕਿਉਂਕਿ ਜ਼ਿਆਦਾਤਰ ਲੋਕ ਬੋਲਣਾ ਸਿੱਖਦੇ ਹਨ, ਮਹਿਸੂਸ ਕਰਵਾਉਣਾ ਨਹੀਂ। ਉਹ ਲਫ਼ਜ਼ ਯਾਦ ਕਰਦੇ ਹਨ, ਭਾਵਨਾ ਨਹੀਂ। ਉਹ ਆਵਾਜ਼ ਪਕਾਉਂਦੇ ਹਨ, ਇਰਾਦਾ ਨਹੀਂ। ਉਹ ਪਰਫੈਕਟ ਲੱਗਣਾ ਚਾਹੁੰਦੇ ਹਨ, ਪਰ ਸੱਚਾ ਲੱਗਣਾ ਨਹੀਂ। ਇਸੇ ਲਈ ਛੇਵਾਂ ਰਾਜ, ਪ੍ਰੈਕਟਿਸ ਬੋਲਣ ਦੀ ਨਹੀਂ, ਅਸਰ ਦੀ ਕਰੋ। ਤੁਸੀਂ ਕਿਸੇ ਦੇ ਦਿਲ ਵਿੱਚ ਥਾਂ ਲੈਣਾ ਚਾਹੁੰਦੇ ਹੋ, ਤਾਂ ਸ਼ਬਦ ਪਰਫੈਕਟ ਨਾ ਬਣਾਓ, ਉਹਨਾਂ ਨੂੰ ਸੱਚਾ ਬਣਾਓ। ਲੋਕ ਤੁਹਾਡੇ ਵਾਕ ਨਹੀਂ ਸੁਣਦੇ, ਤੁਹਾਡਾ ਮੀਨਿੰਗ, ਤੁਹਾਡੀ ਜ਼ਰੂਰਤ, ਤੁਹਾਡਾ ਅੰਦਰਲਾ ਇਰਾਦਾ ਫੀਲ ਕਰਦੇ ਹਨ। ਇਮੇਜਿਨ ਕਰੋ, ਤੁਸੀਂ ਕਿਸੇ ਦਿਲ ਟੁੱਟੇ ਹੋਏ ਇਨਸਾਨ ਨਾਲ ਬੋਲ ਰਹੇ ਹੋ। ਉਸ ਨੂੰ ਸਿਰਫ ਸੁੰਦਰ ਸ਼ਬਦ ਨਹੀਂ ਚਾਹੀਦੇ, ਉਸ ਨੂੰ ਸੱਚੀ ਉਮੀਦ ਚਾਹੀਦੀ ਹੈ। ਉਹ ਵਾਕ ਨਹੀਂ ਸੁਣਦਾ, ਉਹ ਇੰਟੈਂਸ਼ਨ, ਮਕਸਦ ਸੁਣਦਾ ਹੈ।
ਜਦੋਂ ਤੁਸੀਂ ਪ੍ਰੈਕਟਿਸ ਕਰਦੇ ਹੋ, ਲਾਈਨਾਂ ਨੂੰ ਨਹੀਂ, ਉਹਨਾਂ ਲਾਈਨਾਂ ਦੇ ਅਰਥ ਨੂੰ ਜੀਓ। ਸ਼ੀਸ਼ੇ ਦੇ ਸਾਹਮਣੇ ਖੜ੍ਹ ਕੇ ਆਪਣੇ ਆਪ ਨੂੰ ਸਿਰਫ਼ ਬੋਲਦੇ ਨਾ ਦੇਖੋ, ਸੋਚੋ ਕਿ ਮੇਰੇ ਸ਼ਬਦਾਂ ਨਾਲ ਕਿਸੇ ਦੀ ਜ਼ਿੰਦਗੀ ਬਦਲ ਸਕਦੀ ਹੈ। ਕਲਪਨਾ ਕਰੋ ਕਿ ਤੁਹਾਡੇ ਸ਼ਬਦ ਕਿਸੇ ਹਾਰੇ ਹੋਏ ਇਨਸਾਨ ਲਈ ਆਖਰੀ ਰੋਸ਼ਨੀ ਹਨ। ਫਿਰ ਤੁਸੀਂ ਕਿਵੇਂ ਬੋਲੋਗੇ? ਕੀ ਤੁਸੀਂ ਸਿਰਫ਼ ਉਚਾਰਨ ਠੀਕ ਕਰੋਗੇ ਜਾਂ ਦਿਲੋਂ ਕੁਝ ਬੋਲ ਕੇ ਉਸ ਦੀ ਜ਼ਿੰਦਗੀ ਵਿੱਚ ਉਮੀਦ ਦਾ ਦੀਵਾ ਜਗਾਉਣ ਦੀ ਕੋਸ਼ਿਸ਼ ਕਰੋਗੇ? ਪ੍ਰੈਕਟਿਸ ਦਾ ਮਤਲਬ ਸ਼ਬਦ ਯਾਦ ਕਰਨਾ ਨਹੀਂ, ਅਰਥ ਨੂੰ ਮਹਿਸੂਸ ਕਰਨਾ ਹੈ। ਹਰ ਮੁਟਿਆਰ, ਹਰ ਜਵਾਨ, ਹਰ ਲੀਡਰ, ਹਰ ਮੋਟੀਵੇਟਰ, ਹਰ ਪੇਸ਼ੇਵਰ ਆਵਾਜ਼ ਤੇ ਕੰਮ ਕਰਦਾ ਹੈ। ਪਰ ਮਹਾਨ ਉਹ ਬਣਦੇ ਹਨ ਜੋ ਵਾਈਬ ਤੇ ਕੰਮ ਕਰਦੇ ਹਨ। ਸ਼ਬਦ ਕੰਨ ਤੱਕ ਜਾਂਦੇ ਹਨ, ਪਰ ਵਾਈਬ ਦਿਲ ਤੱਕ। ਇਸੇ ਲਈ ਜਦੋਂ ਤੁਸੀਂ ਮਾਈਕ ਹੱਥ ਵਿੱਚ ਲਵੋ, ਕਮਰੇ ਵਿੱਚ ਮੌਜੂਦ ਲੋਕਾਂ ਨੂੰ ਨਾ ਦੇਖੋ, ਉਹਨਾਂ ਦੀ ਜ਼ਰੂਰਤ ਨੂੰ ਦੇਖੋ, ਉਹਨਾਂ ਦੇ ਡਰ ਨੂੰ ਮਹਿਸੂਸ ਕਰੋ, ਉਹਨਾਂ ਦੀ ਕਹਾਣੀ ਨੂੰ ਸਮਝੋ ਤੇ ਫਿਰ ਬੋਲੋ।
ਰਾਜ਼ ਨੰਬਰ 7, ਪਹਿਲਾਂ ਆਪਣੇ ਆਪ ਨੂੰ ਜਾਣੋ। ਦੋਸਤੋ, ਦੁਨੀਆ ਵਿੱਚ ਬੋਲਣਾ ਸਿੱਖਣ ਤੋਂ ਪਹਿਲਾਂ ਇੱਕ ਹੋਰ ਵੱਡਾ ਰਾਜ਼ ਹੈ, ਆਪਣੇ ਆਪ ਨੂੰ ਜਾਣਨਾ। ਬਹੁਤ ਲੋਕ ਬੋਲਣ ਦੀ ਕਲਾ ਤਾਂ ਸਿੱਖ ਲੈਂਦੇ ਹਨ, ਪਰ ਬੋਲਣ ਦੇ ਰਾਹੀਂ ਆਪਣੇ ਆਪ ਨੂੰ ਗੁਆ ਬੈਠਦੇ ਹਨ। ਉਹ ਦੂਜਿਆਂ ਵਾਂਗ ਬੋਲਣਾ ਚਾਹੁੰਦੇ ਹਨ, ਉਹ ਦੂਜਿਆਂ ਦੀ ਟੋਨ ਨਕਲ ਕਰਦੇ ਹਨ, ਉਹ ਦੂਜਿਆਂ ਵਾਂਗ ਪ੍ਰਭਾਵਿਤ ਕਰਨਾ ਚਾਹੁੰਦੇ ਹਨ। ਪਰ ਦੁਨੀਆ ਨਕਲ ਨੂੰ ਨਹੀਂ, ਅਸਲ ਨੂੰ ਕਬੂਲ ਕਰਦੀ ਹੈ। ਜੇ ਤੁਸੀਂ ਕਿਸੇ ਹੋਰ ਵਾਂਗ ਬੋਲੋਗੇ, ਲੋਕ ਤੁਹਾਡੀ ਆਵਾਜ਼ ਨਹੀਂ, ਉਸ ਦੀ ਛਾਂ ਸੁਣਨਗੇ। ਤੁਸੀਂ ਤਾੜੀਆਂ ਤਾਂ ਕਮਾ ਸਕਦੇ ਹੋ, ਪਰ ਭਰੋਸਾ ਨਹੀਂ। ਜਿਹੜਾ ਇਨਸਾਨ ਆਪਣੇ ਆਪ ਦੀ ਸੱਚਾਈ ਨਾਲ ਬੋਲਦਾ ਹੈ, ਉਸ ਦੀ ਟੋਨ, ਉਸ ਦੇ ਸ਼ਬਦ, ਉਸ ਦੀ ਹਾਜ਼ਰੀ, ਸਭ ਕੁਝ ਆਟੋਮੈਟਿਕ ਤਾਕਤਵਰ ਹੋ ਜਾਂਦਾ ਹੈ। ਉਹ ਕਿਸੇ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਨਹੀਂ ਕਰਦਾ, ਫਿਰ ਵੀ ਦਿਲਾਂ ਤੱਕ ਪਹੁੰਚ ਜਾਂਦਾ ਹੈ। ਇਸੇ ਲਈ ਸੱਤਵਾਂ ਰਾਜ਼ ਹੈ, ਬੋਲਣ ਤੋਂ ਪਹਿਲਾਂ ਆਪਣੇ ਆਪ ਨੂੰ ਜਾਣੋ। ਆਪਣੇ ਆਪ ਨੂੰ ਜਾਣਨਾ ਕੀ ਹੈ? ਇਸ ਦਾ ਮਤਲਬ ਹੈ, ਮੈਂ ਕੌਣ ਹਾਂ, ਮੈਂ ਕੀ ਮਹਿਸੂਸ ਕਰਦਾ ਹਾਂ, ਮੈਂ ਕੀ ਬੋਲ ਰਿਹਾ ਹਾਂ ਅਤੇ ਮੈਂ ਇਹ ਕਿਉਂ ਬੋਲ ਰਿਹਾ ਹਾਂ। ਜੇ ਤੁਸੀਂ ਆਪਣੇ ਅੰਦਰ ਸੱਚਾਈ ਨਹੀਂ ਰੱਖਦੇ, ਤਾਂ ਤੁਹਾਡੇ ਸ਼ਬਦ ਸੱਚੇ ਨਹੀਂ ਲੱਗਣਗੇ, ਚਾਹੇ ਤੁਸੀਂ ਕਿੰਨਾ ਵੀ ਪਰਫੈਕਟ ਬੋਲ ਲਵੋ, ਕਿਉਂਕਿ ਸਪੀਚ ਦਿਮਾਗ ਨਹੀਂ, ਰੂਹ ਨਾਲ ਚੱਲਦੀ ਹੈ। ਲੋਕ ਸ਼ਬਦਾਂ ਨੂੰ ਨਹੀਂ ਚੁਣਦੇ, ਉਹ ਆਵਾਜ਼ ਦੇ ਜ਼ਰੀਏ ਬੰਦੇ ਦੀ ਰੂਹ ਨੂੰ ਮਹਿਸੂਸ ਕਰਦੇ ਹਨ। ਇਸੇ ਲਈ ਜੇ ਤੁਹਾਡੀ ਆਵਾਜ਼ ਤੁਹਾਡੇ ਅੰਦਰੋਂ ਆਈ ਹੈ, ਤਾਂ ਉਹ ਸਿੱਧੀ ਦੂਜੇ ਦੇ ਦਿਲ ਤੱਕ ਜਾਏਗੀ। ਤੁਸੀਂ ਕਿਸੇ ਹੋਰ ਦੀ ਨਕਲ ਕਰਕੇ ਬੋਲੋਗੇ, ਤਾਂ ਤੁਸੀਂ ਛੇਤੀ ਭੁਲਾਏ ਜਾਓਗੇ। ਪਰ ਜੇ ਤੁਸੀਂ ਆਪਣੇ ਤਜਰਬੇ, ਆਪਣੇ ਜਜ਼ਬੇ, ਆਪਣੇ ਸੱਚ, ਆਪਣੀ ਕਹਾਣੀ ਨੂੰ ਬੋਲਣਾ ਸ਼ੁਰੂ ਕਰ ਦਿਓਗੇ, ਤਾਂ ਲੋਕ ਤੁਹਾਡੇ ਸ਼ਬਦ ਨਹੀਂ, ਤੁਹਾਡੀ ਹਸਤੀ ਨੂੰ ਯਾਦ ਰੱਖਣਗੇ। ਦੁਨੀਆ ਨੂੰ ਕਾਪੀ ਦੀ ਨਹੀਂ, ਅਸਲ ਦੀ ਭੁੱਖ ਹੈ।
ਹਰ ਇੱਕ ਇਨਸਾਨ ਦੀ ਇੱਕ ਖਾਸ ਆਵਾਜ਼ ਹੁੰਦੀ ਹੈ, ਜਿਸ ਨੂੰ ਕੋਈ ਚੋਰੀ ਨਹੀਂ ਕਰ ਸਕਦਾ, ਪਰ ਤੁਸੀਂ ਖੁਦ ਉਸ ਨੂੰ ਗਵਾ ਸਕਦੇ ਹੋ ਜੇ ਤੁਸੀਂ ਕਿਸੇ ਹੋਰ ਬਣਨ ਦੀ ਕੋਸ਼ਿਸ਼ ਕਰੋ। ਇਸੇ ਲਈ ਅਗਲੀ ਵਾਰੀ ਜਦ ਤੁਸੀਂ ਬੋਲੋ, ਕਿਸੇ ਹੋਰ ਵਾਂਗ ਬਣਨ ਦੀ ਕੋਸ਼ਿਸ਼ ਨਾ ਕਰੋ। ਆਪਣੀ ਗਹਿਰਾਈ ਤੋਂ ਬੋਲੋ, ਆਪਣੇ ਤਜਰਬੇ ਤੋਂ ਬੋਲੋ, ਆਪਣੀ ਸੱਚਾਈ ਨੂੰ ਮਾਈਕ ਦਿਓ। ਯਾਦ ਰੱਖੋ, ਜਦੋਂ ਤੁਸੀਂ ਆਪਣੇ ਆਪ ਹੁੰਦੇ ਹੋ, ਤਦੋਂ ਹੀ ਤੁਹਾਡੀ ਆਵਾਜ਼ ਹਕੀਕਤ ਬਣਦੀ ਹੈ ਅਤੇ ਹਕੀਕਤ ਵਿੱਚ ਬੋਲੀ ਹੋਈ ਆਵਾਜ਼ ਦੁਨੀਆ ਦਾ ਸਭ ਤੋਂ ਤਾਕਤਵਰ ਹਥਿਆਰ ਹੁੰਦੀ ਹੈ। ਰਾਜ਼ ਨੰਬਰ 8, ਬੋਲੋ ਜੋੜਨ ਲਈ, ਤੋੜਨ ਲਈ ਨਹੀਂ। ਦੋਸਤੋ, ਅੱਜ ਦੇ ਸਮੇਂ ਵਿੱਚ ਹਰ ਕੋਈ ਬੋਲਣਾ ਜਾਣਦਾ ਹੈ। ਹਰ ਕੋਈ ਆਪਣੀ ਗੱਲ ਮਨਵਾਉਣ ਵਿੱਚ ਲੱਗਿਆ ਹੋਇਆ ਹੈ। ਕੋਈ ਸੋਸ਼ਲ ਮੀਡੀਆ ਤੇ ਤਰਕ ਕਰਦਾ ਹੈ, ਕੋਈ ਦਫ਼ਤਰ ਵਿੱਚ ਆਪਣੀ ਸਹੀ ਹੋਣ ਦੀ ਜ਼ਿੱਦ ਕਰਦਾ ਹੈ, ਕੋਈ ਘਰ 'ਚ ਆਪਣੀ ਈਗੋ ਨੂੰ ਬਚਾਉਣ ਲਈ ਉੱਚੀ ਆਵਾਜ਼ ਵਿੱਚ ਬੋਲਦਾ ਹੈ। ਪਰ ਇੱਕ ਚੀਜ਼ ਬਹੁਤ ਥੋੜ੍ਹੇ ਲੋਕ ਸਮਝਦੇ ਹਨ: ਬੋਲਣਾ ਜਿੱਤਣ ਲਈ ਨਹੀਂ, ਜੋੜਨ ਲਈ ਹੁੰਦਾ ਹੈ। ਜੇ ਤੁਹਾਡੇ ਸ਼ਬਦ ਕਿਸੇ ਨੂੰ ਚੋਭ ਲਗਾ ਜਾਂਦੇ ਹਨ, ਤਾਂ ਤੁਸੀਂ ਕੁਝ ਪਲ ਲਈ ਜਿੱਤ ਜਾਓਗੇ, ਪਰ ਤੁਸੀਂ ਕਿਸੇ ਦੇ ਦਿਲ 'ਚ ਜੜ੍ਹਾਂ ਨਹੀਂ ਬਣਾ ਸਕਦੇ। ਤੇ ਜੇ ਤੁਹਾਡੇ ਸ਼ਬਦ ਕਿਸੇ ਦਾ ਦਿਲ ਜੋੜਨ ਵਿੱਚ ਸਹਾਇਕ ਹੋਣ, ਤਾਂ ਤੁਸੀਂ ਹਮੇਸ਼ਾ ਲਈ ਉਸ ਦੇ ਦਿਲ 'ਚ ਰਹਿ ਜਾਓਗੇ। ਬੋਲਣਾ ਹਥਿਆਰ ਵੀ ਹੈ ਅਤੇ ਦਵਾਈ ਵੀ। ਇਹ ਤੁਹਾਡੇ ਹੱਥ ਵਿੱਚ ਹੈ ਕਿ ਤੁਸੀਂ ਕਿਸ ਤਰ੍ਹਾਂ ਇਸ ਨੂੰ ਵਰਤਦੇ ਹੋ। ਤੁਸੀਂ ਦੋ ਤਰੀਕੇ ਨਾਲ ਬੋਲ ਸਕਦੇ ਹੋ। ਇੱਕ ਇਹ ਕਿ ਮੈਂ ਸਹੀ ਹਾਂ, ਤੂੰ ਗਲਤ ਹੈ। ਦੂਜਾ ਇਹ ਹੈ ਕਿ ਆਓ ਮਿਲ ਕੇ ਸਹੀ ਬਣਦੇ ਹਾਂ। ਪਹਿਲਾ ਤਰੀਕਾ ਦੀਵਾਰ ਬਣਾਉਂਦਾ ਹੈ, ਦੂਜਾ ਤਰੀਕਾ ਪੁਲ ਬਣਾਉਂਦਾ ਹੈ। ਸੱਚਾ ਸਪੀਕਰ ਪੁਲ ਬਣਾਉਂਦਾ ਹੈ। ਬਹੁਤ ਲੋਕ ਸੋਚਦੇ ਹਨ ਕਿ ਸਪੀਕਰ ਦੀ ਤਾਕਤ ਉਸ ਦੀ ਆਵਾਜ਼ ਹੋਣੀ ਚਾਹੀਦੀ ਹੈ, ਪਰ ਅਸਲ ਤਾਕਤ ਉਸ ਦੇ ਸ਼ਬਦਾਂ ਵਿੱਚ ਮੌਜੂਦ ਸਮਝਦਾਰੀ ਹੈ। ਤੁਸੀਂ ਕਿਸੇ ਬੰਦੇ ਨੂੰ ਉੱਚੀ ਆਵਾਜ਼ ਨਾਲ ਹਰਾ ਸਕਦੇ ਹੋ, ਪਰ ਤੁਸੀਂ ਕਿਸੇ ਦੇ ਦਿਲ ਨੂੰ ਸਿਰਫ ਸੱਚਾਈ ਅਤੇ ਇੱਜ਼ਤ ਨਾਲ ਹੀ ਜਿੱਤ ਸਕਦੇ ਹੋ। ਅਗਲੀ ਵਾਰੀ ਜਦ ਤੁਹਾਡੀ ਕਿਸੇ ਨਾਲ ਬਹਿਸ ਹੋਵੇ, ਰੁਕ ਜਾਓ। ਆਪਣੇ ਆਪ ਤੋਂ ਪੁੱਛੋ, ਕੀ ਮੈਂ ਇਹ ਬੋਲ ਕੇ ਉਸ ਨੂੰ ਥੱਲੇ ਦਿਖਾ ਰਿਹਾ ਹਾਂ ਜਾਂ ਮੈਂ ਇਹ ਬੋਲ ਕੇ ਉਸ ਦੀ ਮਦਦ ਕਰ ਰਿਹਾ ਹਾਂ? ਜੇ ਤੁਹਾਡਾ ਜਵਾਬ ਇਹ ਹੈ ਕਿ ਤੁਸੀਂ ਕਿਸੇ ਦੀ ਮਦਦ ਕਰਨਾ ਚਾਹੁੰਦੇ ਹੋ, ਤਾਂ ਤੁਹਾਡੀ ਆਵਾਜ਼ ਆਪਣੇ ਆਪ ਗਹਿਰਾਈ ਵਾਲੀ ਬਣ ਜਾਏਗੀ। ਤੁਹਾਡੇ ਸ਼ਬਦ ਬਦਲ ਜਾਣਗੇ। ਤੁਸੀਂ ਗੁੱਸੇ ਨਾਲ ਨਹੀਂ, ਸਮਝ ਨਾਲ ਬੋਲੋਗੇ। ਅਤੇ ਅਸਲ ਸਪੀਕਰ ਉਹੀ ਹੈ ਜੋ ਗੁੱਸੇ ਨੂੰ ਨਹੀਂ, ਕਾਈਂਡਨੈਸ ਨੂੰ ਚੁਣਦਾ ਹੈ। ਦੁਨੀਆ ਨੇ ਤਾਕਤਵਰ ਸ਼ਬਦ ਬੋਲਣ ਵਾਲੇ ਬਹੁਤ ਵੇਖੇ ਹਨ, ਪਰ ਦਿਲ ਜੋੜਨ ਵਾਲੇ ਬਹੁਤ ਘੱਟ ਹਨ। ਯਾਦ ਰੱਖੋ, ਲੋਕ ਤਾਰਾਂ ਦੇ ਜਾਲ ਨਾਲ ਨਹੀਂ ਬੱਝਦੇ, ਲੋਕ ਦਿਲਾਂ ਦੇ ਨਾਤਿਆਂ ਨਾਲ ਬੱਝਦੇ ਹਨ ਅਤੇ ਇੱਕ ਸਪੀਕਰ ਦਾ ਕੰਮ ਹੈ ਦਿਲਾਂ ਨੂੰ ਬੋਲ ਕੇ ਜੋੜਨਾ।
ਤੁਹਾਡੇ ਸ਼ਬਦ ਕਿਸੇ ਦਾ ਦਿਲ ਤੋੜ ਸਕਦੇ ਹਨ, ਪਰ ਉਹੀ ਸ਼ਬਦ ਕਿਸੇ ਦੇ ਜੀਵਨ ਨੂੰ ਨਵੀਂ ਉਮੀਦ ਵੀ ਦੇ ਸਕਦੇ ਹਨ। ਇਸੇ ਲਈ ਆਖਰੀ ਰਾਜ਼ ਹੈ, ਬੋਲੋ ਜੋੜਨ ਲਈ, ਤੋੜਨ ਲਈ ਨਹੀਂ। ਜੋ ਸ਼ਬਦ ਦਿਲਾਂ ਨੂੰ ਜੋੜਦੇ ਹਨ, ਉਹ ਸਮੇਂ ਤੋਂ ਵੱਡੇ ਹੋ ਜਾਂਦੇ ਹਨ। ਦੋਸਤੋ, ਆਵਾਜ਼ ਇੱਕ ਸਾਊਂਡ ਨਹੀਂ, ਇੱਕ ਤਾਕਤ ਹੈ। ਬੋਲਣਾ ਇੱਕ ਐਕਟ ਨਹੀਂ, ਇੱਕ ਜ਼ਿੰਮੇਵਾਰੀ ਹੈ। ਇਨਸਾਨ ਦੀ ਪਹਿਚਾਣ ਉਸ ਦੀ ਸ਼ਕਲ ਨਾਲ ਨਹੀਂ, ਉਸ ਦੀ ਆਵਾਜ਼ ਨਾਲ ਬਣਦੀ ਹੈ। ਉਹਦੀ ਸੋਚ ਉਸ ਦੇ ਸ਼ਬਦਾਂ ਰਾਹੀਂ ਦਿਲਾਂ ਤੱਕ ਜਾਂਦੀ ਹੈ ਤੇ ਉਹਦੀ ਨੀਅਤ ਉਸ ਦੀ ਟੋਨ ਰਾਹੀਂ ਸਾਹਮਣੇ ਖੁੱਲ੍ਹ ਜਾਂਦੀ ਹੈ। ਅਸੀਂ ਅੱਜ ਅੱਠ ਰਾਜ਼ ਸਿੱਖੇ, ਜੋ ਬੋਲਣ ਦੀ ਤਕਨੀਕ ਨਹੀਂ, ਬੋਲਣ ਦੀ ਸੱਚਾਈ ਹਨ। ਹੁਣ ਰਸਤੇ ਦੀ ਸ਼ੁਰੂਆਤ ਤੁਹਾਡੇ ਕੋਲ ਹੈ। ਤੁਸੀਂ ਇੱਕ ਮਾਈਕ ਹੱਥ 'ਚ ਫੜ ਕੇ ਦਿਲਾਂ ਨੂੰ ਬਦਲ ਸਕਦੇ ਹੋ। ਤੁਸੀਂ ਸਧਾਰਨ ਜ਼ੁਬਾਨ ਨਾਲ ਉਮੀਦ ਦੇ ਸਕਦੇ ਹੋ। ਤੁਸੀਂ ਆਪਣੇ ਸ਼ਬਦ ਕਿਸੇ ਦੀ ਟੁੱਟੀ ਹਿੰਮਤ ਨੂੰ ਦੁਬਾਰਾ ਜਗਾ ਸਕਦੇ ਹੋ। ਪਰ ਯਾਦ ਰੱਖੋ, ਵੱਡੇ ਸ਼ਬਦ ਨਹੀਂ ਬਦਲਦੇ, ਸੱਚੇ ਸ਼ਬਦ ਬਦਲਦੇ ਹਨ। ਬੋਲਣਾ ਕੋਈ ਜੰਗ ਨਹੀਂ, ਬੋਲਣਾ ਕੋਈ ਦਿਖਾਵਾ ਨਹੀਂ, ਬੋਲਣਾ ਕੋਈ ਹਥਿਆਰ ਨਹੀਂ, ਜਦ ਤੱਕ ਤੁਸੀਂ ਉਸ ਨੂੰ ਪਿਆਰ ਦੀ ਤਾਕਤ ਨਹੀਂ ਬਣਾਉਂਦੇ। ਜੇ ਤੁਸੀਂ ਚਾਹੁੰਦੇ ਹੋ ਕਿ ਜ਼ਿੰਦਗੀ ਤੁਹਾਡੇ ਲਈ ਬਦਲੇ, ਤਾਂ ਦਿਲੋਂ ਬੋਲੋ। ਜੇ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਡੀ ਕਦਰ ਕਰਨ, ਤਾਂ ਇੱਜ਼ਤ ਨਾਲ ਬੋਲੋ। ਜੇ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਨੂੰ ਸੁਣਨ, ਤਾਂ ਪਹਿਲਾਂ ਉਹਨਾਂ ਦੇ ਦਿਲ ਨੂੰ ਸੁਣੋ। ਤੁਹਾਡੀ ਆਵਾਜ਼ ਕਿਸੇ ਦਾ ਦਿਲ ਤੋੜ ਵੀ ਸਕਦੀ ਹੈ ਤੇ ਕਿਸੇ ਦਾ ਭਵਿੱਖ ਬਣਾ ਵੀ ਸਕਦੀ ਹੈ। ਇਹ ਤੁਹਾਡੀ ਚੋਣ ਹੈ। ਤੁਸੀਂ ਕੀ ਬਣਨਾ ਚਾਹੁੰਦੇ ਹੋ? ਇੱਕ ਸਿੰਪਲ ਬੋਲਣ ਵਾਲਾ ਜਾਂ ਉਹ ਆਵਾਜ਼ ਜਿਸ ਨੇ ਕਿਸੇ ਦੇ ਜੀਵਨ ਨੂੰ ਬਦਲ ਦਿੱਤਾ? ਜੇ ਤੁਸੀਂ ਤਿਆਰ ਹੋ ਆਪਣੀ ਆਵਾਜ਼ ਨੂੰ ਇੱਕ ਜ਼ਿੰਮੇਵਾਰੀ, ਇੱਕ ਤਾਕਤ, ਇੱਕ ਉਮੀਦ ਬਣਾਉਣ ਲਈ, ਤਾਂ ਕਮੈਂਟ ਕਰੋ, "I choose to speak with purpose." ਇਹ ਸਿਰਫ ਇੱਕ ਕਮੈਂਟ ਨਹੀਂ ਹੋਵੇਗਾ, ਇਹ ਤੁਹਾਡੀ ਜ਼ਿੰਦਗੀ ਦਾ ਇੱਕ ਨਵਾਂ ਅਧਿਆਇ ਹੋਵੇਗਾ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਆਪਣੇ ਉਹ ਦੋਸਤਾਂ ਨੂੰ ਭੇਜੋ ਜੋ ਬੋਲਣ ਦੀ ਕਲਾ ਨਹੀਂ, ਦਿਲਾਂ ਨੂੰ ਜਿੱਤਣ ਦੀ ਭਾਸ਼ਾ ਸਿੱਖਣਾ ਚਾਹੁੰਦੇ ਹਨ। ਮਿਲਦੇ ਹਾਂ ਜਲਦੀ ਇੱਕ ਨਵੀਂ ਸੋਚ, ਨਵੀਆਂ ਗੱਲਾਂ, ਨਵੀਂ ਯਾਤਰਾ ਨਾਲ। ਤਦ ਤੱਕ ਉਡਾਨ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ।